ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ। ਤੇ ਚਲੋ ਜੀ, ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਮੈਂ ਵੈਲਵਟ ਦਾ ਜਿਹੜਾ ਸ਼ਾਲ ਹੈ ਉਹ ਤਿਆਰ ਕੀਤਾ ਸੀਗਾ। ਤੇ ਵੈਸੇ ਤਾਂ ਮਾਰਕੀਟ ਦੇ ਵਿੱਚ ਹਨਾ ਜਰੀ ਵਰਕ ਵਾਲੇ ਹਨਾ ਬਹੁਤ ਮਿਲੀ ਜਾਂਦੇ ਨੇ ਹਨਾ, ਪਰਲ ਵਰਕ ਵੀ ਕੀਤਾ ਹੋਇਆ ਹਨਾ, ਹੈਂਡ ਵਰਕ ਵੀ ਕੀਤਾ ਹੋਇਆ ਸ਼ਾਲਾਂ 'ਤੇ, ਪਰ ਬਹੁਤ ਜ਼ਿਆਦਾ ਹਾਈ ਰੇਟ ਆ ਉਹਨਾਂ ਦਾ ਹਨਾ। ਜਾਂ ਫਿਰ ਲਾ ਲਓ ਹਨਾ ਵੀ ਮੈਨੂੰ ਜਿਵੇਂ ਸ਼ੌਂਕ ਹੈ ਕਿ ਮੈਂ ਹੱਥੀਂ ਦੀ ਚੀਜ਼ ਤਿਆਰ ਕਰਕੇ ਪਾਵਾਂ ਹਨਾ, ਮੈਨੂੰ ਸਟਿਚਿੰਗ ਆਉਂਦੀ ਹੈ ਅਤੇ ਕਈ ਭੈਣਾਂ ਨੂੰ ਸ਼ੌਂਕ ਹੁੰਦਾ ਗਾ ਹਨਾ। ਅਤੇ ਤੁਸੀਂ ਵੀ ਇਸ ਤਰ੍ਹਾਂ ਵੈਲਵੈਟ ਦਾ ਸ਼ਾਲ ਹੈ ਜਿਹੜਾ ਉਹ ਲੇਸਸ ਵਗੈਰਾ ਲਗਾ ਕੇ ਤਿਆਰ ਕਰ ਸਕਦੇ ਹੋ, ਅਤੇ ਜਿਸ ਤਰ੍ਹਾਂ ਮੈਂ ਕੀਤਾ ਗਾ। ਅਤੇ ਚਲੋ ਜੀ, ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਦੋ ਕਲਰ ਐਡ ਕੀਤੇ ਹੈਗੇ, ਤਾਂ ਕਰਕੇ ਆਪਾਂ ਜੋੜ ਪਾਇਆ ਸੀਗਾ। ਜੋੜ ਆਪਾਂ ਇਸ ਤਰੀਕੇ ਨਾਲ ਪਾਇਆ ਹੈਗਾ ਕਿ ਜਿਹੜਾ ਕੱਪੜੇ 'ਤੇ ਕੱਪੜਾ ਚੜ੍ਹ ਕੇ ਹੈ ਨਾ ਵੀ ਮੋਟੀ ਲੇਅਰ ਨਾ ਬਣੇ, ਤਾਂ ਕਰਕੇ ਆਪਾਂ ਇਹਦੇ ਨੀਚੇ ਹੈ ਜਿਹੜਾ ਇੱਕ ਬਨਾਰਸੀ ਜਾਂ ਕੱਪੜਾ ਹੈ ਨਾ ਲਾ ਲਓ, ਜਿਵੇਂ ਹੁਣ ਖੀਨ ਖਾਬ ਚੱਲ ਰਿਹਾ ਉਸ ਦੇ ਵਾਂਗੂ ਕੱਪੜਾ ਸੀਗਾ ਇਹ ਮੇਰੇ ਕੋਲ, ਅਤੇ ਉਹ ਆਪਾਂ ਐਡ ਕੀਤਾ ਇਹਦੇ ਵਿੱਚ। ਅਤੇ ਨਾਲ ਨਾਲ ਥੋੜ੍ਹੀ ਜਿਹੀ ਡੈਕੋਰੇਸ਼ਨ ਹੋ ਜੂਗੀ ਇਹਦੇ ਨਾਲ ਇਹਦੀ, ਅਤੇ ਨਾਲ ਨਾਲ ਫਿਨਿਸ਼ਿੰਗ ਵੀ ਆਊਗੀ ਇਸ ਚੀਜ਼ ਨਾਲ, ਠੀਕ ਹੈ ਜੀ। ਸੋ ਹੁਣ ਇੱਥੇ ਆਪਾਂ ਮਿਣ ਲਾਂਗੇ, ਇੱਕ ਪਾਸੇ ਪੱਟੀ ਆਪਾਂ ਲਾ ਲਈ ਸੀ ਅਤੇ ਇੱਕ ਪਾਸੇ ਆਪਾਂ ਲਾਉਣੀ ਸੀ। ਆਪਾਂ ਮਿਣ ਲਾਂਗੇ ਕਿ ਬਰਾਬਰ ਦੀ ਲੱਗੇ, ਵੱਡੀ ਛੋਟੀ ਨਾ ਲੱਗ ਜੇ ਹੈ ਨਾ। ਅਤੇ ਇੱਥੇ ਆਪਾਂ ਜੋੜ ਪਾਵਾਂਗੇ ਅਤੇ ਜਿਹੜਾ ਨਿਚਲਾ ਹਿੱਸਾ ਹੋਊਗਾ ਸ਼ਾਲ ਦਾ ਹੈ ਨਾ, ਅੰਦਰਲਾ ਹਿੱਸਾ ਹੋਊਗਾ, ਉਹ ਜਿਹੜੀ ਬਨਾਰਸੀ ਪੱਟੀ ਲਾਈ ਆ ਉਹਦੇ ਨਾਲ ਕਵਰ ਹੋ ਜਾਊਗਾ, ਅਤੇ ਇਹਦੇ ਉੱਪਰ ਆਪਾਂ ਲੈਸ ਨਾਲ ਇਹਨੂੰ ਕਵਰ ਕਰ ਦਾਂਗੇ। ਜਿਹੜੇ ਜੋੜ ਪਏ ਨੇ ਹੈ ਨਾ, ਪਤਾ ਲੱਗਦਾ ਕਿ ਜੋੜ ਨੇਗੇ, ਉਹਨਾਂ ਦੇ ਉੱਤੇ ਆਪਾਂ ਲੈਸ ਵਗੈਰਾ ਲਾਵਾਂਗੇ, ਠੀਕ ਹੈ ਜੀ। ਅਤੇ ਇਹਦੇ ਵਿੱਚ ਆਪਾਂ 2 ਤੋਂ 3 ਭਾਂਤੀਆਂ ਲੈਸਾਂ ਜਿਹੜੀਆਂ ਵਰਤਾਂਗੇ, ਅਤੇ ਜੇਕਰ ਤੁਹਾਡੇ ਕੋਲ ਹੈ ਨਾ ਲੈਸਾਂ ਘਰੇ ਪਈਆਂ ਨੇ ਤਾਂ ਤੁਸੀਂ ਉਹ ਵੀ ਜਚਾ ਕੇ ਲਗਾ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਇਹ ਕੱਪੜੇ 'ਤੇ ਕੱਪੜਾ ਨਹੀਂ ਚੜ੍ਹਨਾ ਚਾਹੀਦਾ, ਜਿਵੇਂ ਜੋੜ ਪਾਉਂਦੇ ਆਪਾਂ ਤਾਂ ਫਿਰ ਫਿਨਿਸ਼ਿੰਗ ਨਹੀਂ ਆਉਣੀ ਹੈਗੀ, ਤਾਂ ਉਹ ਮੋਟੀ ਜਿਹੀ ਲੇਅਰ ਬਣ ਜੂਗੀ, ਠੀਕ ਹੈ ਜੀ। ਤਾਂ ਕਰਕੇ ਆਪਾਂ ਨਹੀਂ ਤਾਂ ਫਿਰ ਆਪਾਂ ਐਂ ਵੀ ਜੋੜ ਪਾ ਸਕਦੇ ਸੀ ਹੈ ਨਾ ਸਿਉਣ ਲਾ ਕੇ, ਅਤੇ ਫਿਨਿਸ਼ਿੰਗ ਦੇ ਲਈ ਹੈ ਨਾ ਇੱਕ ਵਧੀਆ ਫਿਨਿਸ਼ਿੰਗ ਆਵੇ ਤਾਂ ਕਰਕੇ ਆਪਾਂ ਬਨਾਰਸੀ ਜਿਹੜਾ ਕੱਪੜਾ ਉਹ ਇਹਦੇ ਵਿੱਚ ਐਡ ਕੀਤਾ ਹੈਗਾ, ਠੀਕ ਹੈ ਜੀ। ਜੇਕਰ ਤੁਹਾਡੇ ਕੋਲ ਕੋਈ ਹੋਰ ਕੱਪੜਾ ਸੋਹਣਾ ਹੈ ਨਾ ਪੈਚ ਪਿਆ ਹੈਗਾ ਤਾਂ ਤੁਸੀਂ ਉਹ ਵੀ ਵਿੱਚ ਐਡ ਕਰ ਸਕਦੇ ਹੋਗੇ। ਅਤੇ ਇਸ ਤਰ੍ਹਾਂ ਦੇਖਣਾ ਤੁਸੀਂ ਕਿ ਸਟਿਚ ਲਾ ਕੇ ਵੀ ਕਿ ਉੱਪਰ ਨਾ ਚੜ੍ਹੇ ਕੱਪੜਾ, ਜਿਵੇਂ ਕਿ ਗਰੀਨ ਅਤੇ ਮੈਰੂਨ ਹੈ ਜਿਹੜਾ ਉਹ ਇੱਕ ਦੂਜੇ ਦੇ ਉੱਪਰ ਨਾ ਆਵੇ ਅਤੇ ਦੂਰ ਦੂਰ ਰਹੇ, ਇੱਕ ਲੇਅਰ ਨਾ ਬਣੇ ਉਹਦੀ ਹੈ ਨਾ ਉੱਪਰ। ਅਤੇ ਉਮੀਦ ਕਰਦੀ ਕਿ ਤੁਸੀਂ ਸਮਝ ਗਏ ਹੋਵੋਗੇ। ਅਤੇ ਚਲੋ ਜੀ, ਹੁਣ ਆਪਾਂ ਲੈਸ ਲਗਾਉਣੀ ਸਟਾਰਟ ਕਰਦੇ ਹਾਂ। ਲੈਸ ਆਪਾਂ ਲਗਾਵਾਂਗੇ ਕਿ ਨੀਚੇ ਆਪਾਂ ਕਾਗਜ਼ ਰੱਖਾਂਗੇ। ਕਾਗਜ਼ ਆਪਾਂ ਇਸ ਕਰਕੇ ਰੱਖਾਂਗੇ, ਕੋਈ ਅਖਬਾਰ ਦਾ ਵੀ ਰੱਖ ਸਕਦੇ ਤੁਸੀਂ ਜਾਂ ਕਾਪੀ ਵਗੈਰਾ 'ਚੋਂ ਵੀ ਫਾੜ ਕੇ ਰੱਖ ਸਕਦੇ ਹੋਗੇ, ਤਾਂ ਜੋ ਲੈਸ ਦੀ ਫਿਨਿਸ਼ਿੰਗ ਆਵੇ। ਜੇ ਆਪਾਂ ਲੈਸ ਨੂੰ ਇਸ ਤਰ੍ਹਾਂ ਹੀ ਲਾਵਾਂਗੇ ਤਾਂ ਲੈਸ ਉੱਪਰੋਂ ਤਾਂ ਸਹੀ ਲੱਗੂਗੀ, ਪਰ ਜਿਹੜੀ ਬੈਕ ਸਾਈਡ ਹੈ ਨਾ, ਨੀਚੇ ਵਾਲਾ ਪਾਸਾ ਹੈਗਾ ਵੈਲਵੈਟ ਦਾ, ਉੱਥੇ ਨਾ ਚੁੰਨਟਾਂ ਜਿਹੀਆਂ ਬਣ ਜਾਣਗੀਆਂ, ਮਤਲਬ ਕਿ ਬਲ ਜਿਹੇ ਪੈ ਜਾਣਗੇ ਛੋਟੇ ਛੋਟੇ। ਅਤੇ ਤਾਂ ਕਰਕੇ ਆਪਾਂ ਕਾਗਜ਼ ਲਾ ਕੇ ਸਾਰੀ ਲੈਸ ਲਾਵਾਂਗੇ। ਬਾਅਦ ਦੇ ਵਿੱਚ ਕਾਗਜ਼ ਨੂੰ ਆਪਾਂ ਹਟਾ ਦਿਆਂਗੇ। ਇਹ ਸਿਰਫ ਆਪਾਂ ਫਿਨਿਸ਼ਿੰਗ ਵਾਸਤੇ ਲਗਾ ਰਹੇ ਹਾਂਗੇ ਨੀਚੇ, ਕਿ ਜਿਹੜੀ ਸਿਲਾਈ ਹੈ ਉਹ ਸਫਾਈ ਦੇ ਵਿੱਚ ਲੱਗੇ। ਲੈਸ ਦਾ ਰੰਗ, ਮਤਲਬ ਕਿ ਲੈਸ ਦਾ ਡਿਜ਼ਾਈਨ ਵਗੈਰਾ ਜਾਂ ਸ਼ਾਲ ਦਾ ਰੰਗ ਵਗੈਰਾ ਹੈ ਨਾ, ਤੁਸੀਂ ਆਪਦੇ ਅਕੋਰਡਿੰਗ, ਆਪਦੀ ਚੋਇਸ ਦੇ ਅਕੋਰਡਿੰਗ ਕਿੱਦਾਂ ਦਾ ਵੀ ਲੈ ਸਕਦੇ ਹੋ। ਜੋ ਮੈਨੂੰ ਰੰਗ ਪਸੰਦ ਸੀ ਆਪਾਂ ਉਹ ਪਾਏ ਨੇਗੇ। ਅਤੇ ਇੱਥੇ ਆਪਾਂ ਦੂਸਰੀ ਲੈਸ ਵੀ ਲਗਾਉਣੀ ਹੈ ਜਿਹੜੀ, ਉਹ ਸਟਾਰਟ ਕਰਤੀ। ਇਹ ਲੈਸ ਆਪਾਂ ਇੱਦਾਂ ਦੀ ਲਗਾਈ ਹੈ ਕਿ ਜਿਹੜੀ ਜਦੋਂ ਆਪਾਂ ਵਾਸ਼ ਕਰੀਏ ਹੈ ਨਾ ਸ਼ਾਲ ਨੂੰ ਤਾਂ ਖਰਾਬ ਨਾ ਹੋਵੇ ਹੈ ਨਾ, ਕੋਈ ਧਾਗਾ ਨਾ ਨਿਕਲੇ ਇਹਦਾ ਹੈ ਨਾ, ਕੋਈ ਜਿਹੜਾ ਮੋਤੀ ਸਟੋਨ ਇਹਨਾਂ ਦੇ ਵਿੱਚ ਨਹੀਂ ਲੱਗਿਆ ਹੋਇਆ, ਤਾਂ ਜੋ ਉਹ ਟੁੱਟ ਜੇ ਹੈ ਨਾ ਅਤੇ ਖਰਾਬ ਹੋ ਜੇ ਬਾਅਦ 'ਚੋਂ। ਅਤੇ ਜਿਹੜਾ ਪੱਲੂ ਨੇਗੇ ਉਹਨਾਂ 'ਤੇ ਆਪਾਂ ਫਿਨਿਸ਼ਿੰਗ ਨਹੀਂ ਕੀਤੀ, ਕਿਉਂਕਿ ਆਪਾਂ ਪੱਲੂਆਂ ਦੇ ਉੱਤੇ ਸਾਈਡ ਦੇ ਉੱਤੇ ਕੋਰਨਰਾਂ ਦੇ ਉੱਪਰ ਪਾਈਪਿੰਗ ਕੱਢਣੀ ਹੈਗੀ, ਠੀਕ ਹੈ ਜੀ। ਪਾਈਪਿੰਗ ਕੱਢਾਂਗੇ ਆਪਾਂ, ਪਾਈਪਿੰਗ ਵੀ ਹੱਥੀਂ ਬਣਾਵਾਂਗੇ, ਕਿਉਂਕਿ ਜਿਹੜੀਆਂ ਬਾਜ਼ਾਰ ਵਾਲੀਆਂ ਪਾਈਪਿੰਗ ਹੁੰਦੀਆਂ ਨੇ ਉਹ ਥੋੜ੍ਹੀਆਂ ਜਿਹੀਆਂ ਚੌੜਾਈ ਦੇ ਵਿੱਚ ਘੱਟ ਹੁੰਦੀਆਂ ਨੇਗੀਆਂ। ਆਪਾਂ ਚੌੜਾਈ ਵਾਲੀ ਪਾਈਪਿੰਗ ਲਾਵਾਂਗੇ, ਜਿਵੇਂ ਕਿ ਹੁਣ ਟਰੈਂਡ ਚੱਲ ਰਿਹਾ ਨਾ, ਕੁੜਤੀਆਂ ਦੇ ਵੀ ਚਾਕਾਂ 'ਤੇ ਲੱਗਦੀ ਹੈਗੀ, ਨੀਚੋਂ ਕਾਫੀ ਚੌੜੀ ਜਿਹੀ ਹੁੰਦੀ ਆ ਉਹ ਅਤੇ ਪਾਈਪਿੰਗ ਬਰੀਕ ਹੁੰਦੀ ਹੈਗੀ, ਅਤੇ ਉਸ ਤਰ੍ਹਾਂ ਆਪਾਂ ਇੱਥੇ ਪਾਈਪਿੰਗ ਕੱਢਾਂਗੇ। ਇੱਥੇ ਆਪਾਂ ਜਿਹੜੀ ਗ੍ਰੀਨ ਵਾਲੀ ਲੈਸ ਸੀ ਉਹ ਵੀ ਚੰਗੀ ਤਰ੍ਹਾਂ ਫਿਨਿਸ਼ਿੰਗ ਦੇਤੀ ਉਹਨੂੰ ਅਤੇ ਸਾਰੀ ਲੱਗ ਗਈ ਸੀਗੀ ਲੈਸ। ਇੱਕ ਪਾਸੇ ਇਸ ਲੈਸ ਨੂੰ ਖੁੱਲ੍ਹਾ ਛੱਡਿਆ ਹੋਇਆ, ਇੱਕ ਪਾਸੇ ਇਹ ਫੋਲਡ ਕੀਤੀ ਹੋਈ ਹੈ। ਚਲੋ ਜੀ, ਇੱਥੇ ਆਪਾਂ ਬੰਦ ਕਰਤੀ ਇਹ ਵਾਲੀ ਲੈਸ। ਬਹੁਤ ਹੀ ਸੋਹਣਾ ਵੈਲਵਟ ਦਾ ਜਿਹੜਾ ਸ਼ਾਲ ਹੈ ਉਹ ਬਣ ਕੇ ਤਿਆਰ ਹੋਇਆ। ਜਦੋਂ ਆਪਾਂ ਸੂਟ ਦੇ ਨਾਲ ਹੈ ਨਾ ਉੱਪਰ ਦੀ ਮੋਢਿਆਂ 'ਤੇ ਲਵਾਂਗੇ ਇਹਨੂੰ, ਬਹੁਤ ਸੋਹਣੀ ਲੁੱਕ ਕ੍ਰੀਏਟ ਕਰੂਗਾ ਇਹ, ਇੱਕ ਰੋਇਲ ਜਿਹੀ ਲੁੱਕ ਆਊਗੀ ਆਪਣੀ। ਅਤੇ ਚਲੋ ਜੀ, ਜਿਹੜਾ ਨਾ ਆਲਾ ਦੁਆਲਾ ਸੀ ਉਹ 'ਤੇ ਆਪਾਂ ਲੈਸ ਲਾਤੀ ਸੀ। ਹੁਣ ਜਿਹੜੇ ਆਪਾਂ ਜੋੜ ਪਾਏ ਸੀ ਹੈ ਨਾ, ਉਹਨਾਂ ਨੂੰ ਕਵਰ ਕਰਾਂਗੇ। ਦੋ ਲੈਸਾਂ ਨਾਲ ਆਪਾਂ ਉਹਨਾਂ ਨੂੰ ਕਵਰ ਕਰਾਂਗੇ। ਇੱਕ ਗ੍ਰੀਨ ਵਾਲੀ ਹੀ ਲਾਵਾਂਗੇ ਸੈਂਟਰ ਦੇ ਵਿੱਚ ਅਤੇ ਸਾਈਡਾਂ 'ਤੇ ਆਪਾਂ ਬਲੈਕ ਲਾਵਾਂਗੇ। ਬਲੈਕ ਦੇ ਉੱਪਰ ਸਿੱਪੀ ਵਰਕ ਕੀਤਾ ਹੋਇਆ ਹੈਗਾ। ਲੈਸ ਲਗਾਉਂਦੇ ਸਮੇਂ ਤੁਸੀਂ ਇੱਕ ਪੈਰ ਵਾਲੀ ਮਸ਼ੀਨ, ਇੱਕ ਪੈਰ ਵਾਲਾ ਜਿਹੜਾ ਪੈਰ ਹੁੰਦਾ ਹੈਗਾ ਨਾ ਸਿੰਗਲ, ਉਹ ਵਾਲਾ ਯੂਜ਼ ਕਰਨਾ ਹੈਗਾ, ਅਤੇ ਉਹਦੇ ਨਾਲ ਫਿਨਿਸ਼ਿੰਗ ਵਧੀਆ ਆਉਂਦੀ ਹੈ, ਚੁੰਨਟਾਂ ਨਹੀਂ ਬਣਦੀਆਂ ਹੈਗੀਆਂ ਅਤੇ ਇਕੱਠਾ ਨਹੀਂ ਹੁੰਦਾ ਹੈਗਾ ਕੱਪੜਾ।
ਬਹੁਤ ਸੋਹਣੇ ਤਰੀਕੇ ਨਾਲ ਲੱਗ ਗਈ ਸੀ ਲੈਸ, ਬਹੁਤ ਵਧੀਆ ਫਿਨਿਸ਼ਿੰਗ ਆਈ ਸੀਗੀ। ਅਤੇ ਇਸ ਤਰ੍ਹਾਂ ਹੀ ਆਪਾਂ ਸਾਰੀ ਜਿਹੜੀ ਸ਼ਾਲ ਦੇ ਆਲੇ ਦੁਆਲੇ ਸੀਗੀ ਲੈਸ ਉਹ ਲਗਾ ਲਈ ਸੀਗੀ। ਉਸ ਤੋਂ ਬਾਅਦ ਜਿਹੜਾ ਆਪਾਂ ਪੈਚ ਲਗਾਇਆ ਗਾ ਖੀਨ ਖਾਬ ਕੱਪੜੇ ਦਾ, ਉਹਦੇ ਨਾਲ ਹੀ ਆਪਾਂ ਪਾਈਪਿੰਗ ਕੱਢਾਂਗੇ ਸਾਈਡਾਂ ਦੇ। ਪਹਿਲਾਂ ਆਪਾਂ ਡੋਰੀ ਦੀ ਹੈਲਪ ਨਾਲ ਪਾਈਪਿੰਗ ਬਣਾ ਲਾਂਗੇ। ਇੱਥੇ ਪਹਿਲਾਂ ਮੈਂ ਕਾਗਜ਼ ਲਾਉਣਾ ਸ਼ੁਰੂ ਕਰਤਾ ਸੀ ਪਾਣੀ ਦੀ ਹੈਲਪ ਨਾਲ ਨਾ, ਇਹ ਗਿੱਲਾ ਹੋ ਕੇ ਈਜ਼ੀਲੀ ਲਹਿ ਗਿਆ ਸੀਗਾ, ਨਹੀਂ ਤਾਂ ਫਿਰ ਫਟੀ ਜੇ ਜਾ ਰਿਹਾ ਸੀਗਾ, ਲਹਿੰਦਾ ਨਹੀਂ ਸੀਗਾ। ਤਾਂ ਆਪਾਂ ਇਹਨੂੰ ਗਿੱਲਾ ਕਰਕੇ ਉਤਾਰਤਾ ਸੀਗਾ। ਦੇਖੋ ਤੁਸੀਂ ਉਲਟੇ ਪਾਸੇ 'ਤੇ ਵੀ ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ। ਹੁਣ ਰਹਿ ਗਈਆਂ ਸਾਈਡਾਂ, ਕੋਰਨਰ ਰਹਿ ਗਏ ਸੀਗੇ ਸਾਰੇ, ਆਲਾ ਦੁਆਲਾ ਰਹਿ ਗਿਆ ਸੀਗਾ ਸ਼ਾਲ ਨੂੰ ਕਵਰ ਕਰਨ ਦਾ। ਅਤੇ ਇੱਥੇ ਆਪਾਂ ਪਾਈਪਿੰਗ ਤਿਆਰ ਕਰ ਲਾਂਗੇ। ਕਲਰ ਡਿਜ਼ਾਈਨ ਵਗੈਰਾ ਤੁਸੀਂ ਲੈਸ ਦਾ ਡਿਜ਼ਾਈਨ, ਕਲਰ ਦਾ ਵੀ ਜਿਵੇਂ ਕਿ ਪੈਚ ਕੀਤਾ ਆਪਾਂ ਪਾਈਪਿੰਗ ਕੱਢੀ ਆ, ਉਹ ਤੁਸੀਂ ਆਪਦੇ ਅਕੋਰਡਿੰਗ ਕਰ ਸਕਦੇ ਹੋਗੇ। ਮੈਂ ਸਿਰਫ ਤੁਹਾਨੂੰ ਇੱਥੇ ਆਈਡੀਆ ਦੇ ਰਹੀ ਸੀ ਕਿ ਕਿਸ ਤਰ੍ਹਾਂ ਆਪਾਂ ਸ਼ਾਲ ਹੈ ਜਿਹੜਾ ਰੈਡੀ ਕਰ ਸਕਦੇ ਹਾਂਗੇ। ਇਹ ਡੋਰੀ ਹੈਗੀ ਪਾਈਪਿੰਗ ਵਾਲੀ ਅਤੇ ਇੱਥੇ ਆਪਾਂ ਪਾਈਪਿੰਗ ਰੈਡੀ ਕਰ ਲਾਂਗੇ, ਠੀਕ ਹੈ ਜੀ। ਪਾਈਪਿੰਗ ਆਪਾਂ ਰੈਡੀ ਕਰ ਲਈ ਹੈ। ਕਿੰਨਾ ਚੌੜਾ ਆਪਾਂ ਕੱਪੜਾ ਰੱਖਿਆ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਅਤੇ ਉਹਦੇ ਨਾਲ ਚੌੜਾ ਕੱਪੜਾ ਆਪਾਂ ਤਾਂ ਰੱਖਿਆ ਤਾਂ ਜੋ ਹੈ ਨਾ ਸਾਰੀ ਫਿਨਿਸ਼ਿੰਗ ਆ ਜੇ ਆਲੇ ਦੁਆਲੇ 'ਤੇ ਕਵਰ ਹੋ ਜੇ ਆਲਾ ਦੁਆਲਾ ਹੈ ਨਾ ਜਿਹੜਾ ਸ਼ਾਲ ਦਾ, ਕਿਉਂਕਿ ਕੱਪੜਾ ਆਪਾਂ ਐਕਸਟਰਾ ਰੱਖਿਆ ਹੋਇਆ ਹੈ ਨਾ ਸਾਈਡਾਂ 'ਤੇ। ਇਸ ਤਰ੍ਹਾਂ ਆਪਾਂ ਇਹਦੀ ਪਾਈਪਿੰਗ ਕੱਢ ਕੇ ਇਹਨੂੰ ਕਵਰ ਕਰ ਦਾਂਗੇ। ਜਿਹੜਾ ਫਾਲਤੂ ਕੱਪੜਾ ਸੀ ਉਹ ਆਪਾਂ ਕੱਟਤਾ। ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਫਿਨਿਸ਼ਿੰਗ ਆਊਗੀ ਸਿੱਧੇ ਪਾਸੇ 'ਤੇ। ਇੱਥੇ ਆਪਾਂ ਲੂਪਸ ਲਾਏ ਸੀਗੇ ਤਾਂ ਜੋ ਆਪਾਂ ਲਟਕਣ ਲਾ ਸਕੀਏ ਹੈ ਨਾ, ਇਹਨਾਂ 'ਤੇ ਲਟਕਣ ਲਾਵਾਂਗੇ ਕੋਰਨਰਾਂ 'ਤੇ। ਇਹ ਸਿੱਧਾ ਪਾਸਾ ਸੀ, ਸਿੱਧੇ ਪਾਸੇ ਜਿਹੜੀ ਪਾਈਪਿੰਗ ਲਾ ਕੇ ਆਪਾਂ ਉਲਟੇ ਪਾਸੇ ਜਿਹੜੀ ਐਕਸਟਰਾ ਕੱਪੜਾ ਰੱਖਿਆ ਪਾਈਪਿੰਗ ਦਾ, ਉਹਦੇ ਨਾਲ ਆਪਾਂ ਫਿਨਿਸ਼ਿੰਗ ਦੇ ਦਿਆਂਗੇ। ਇੱਥੇ ਫਿਰ ਆਪਾਂ ਇੱਕ ਲਟਕਣ ਲਾਉਣ ਵਾਸਤੇ ਲੂਪਸ ਜਿਹੀਆਂ ਬਣਾ ਕੇ ਰੱਖਤੀਆਂ ਅਤੇ ਇਹਨਾਂ ਨਾਲ ਡੈਕੋਰੇਸ਼ਨ ਜੀ ਬਹੁਤ ਸੋਹਣੀ ਹੋਊਗੀ ਕਿ ਕੋਰਨਰ ਸੁੰਨੇ ਜਿਹੇ ਨਹੀਂ ਲੱਗਣਗੇ ਸ਼ਾਲ ਦੇ, ਹੈ ਨਾ, ਹੈਵੀ ਜਿਹਾ ਲੱਗੂਗਾ।
ਕਾਰਨਰ 'ਤੇ ਤੁਸੀਂ ਧਿਆਨ ਰੱਖਣਾ ਕਿ ਫਿਨਿਸ਼ਿੰਗ ਆਵੇ ਹੈ ਨਾ, ਅਤੇ ਇਕੱਠਾ ਨਹੀਂ ਹੋਣ ਦੇਣਾ ਕੱਪੜਾ। ਉਸ ਤੋਂ ਬਾਅਦ ਆਪਾਂ ਜਿਹੜੀ ਬੈਕ ਸਾਈਡ 'ਤੇ ਹੈ ਨਾ ਸਟਿਚ ਨਹੀਂ ਲਾਉਣੀ, ਉੱਥੇ ਆਪਾਂ ਤਰਪਾਈ ਕਰਾਂਗੇ, ਕਿਉਂਕਿ ਤਰਪਾਈ ਨਾਲ ਫਿਨਿਸ਼ਿੰਗ ਆਊਗੀ। ਤਰਪਾਈ ਵੀ ਤੁਸੀਂ ਗੁੰਮ ਕਰਨੀ ਹੈਗੀ, ਇਸ ਤਰੀਕੇ ਨਾਲ ਕਰਨੀ ਹੈ ਕਿ ਤਰਪਾਈ ਦਾ ਪਤਾ ਨਾ ਲੱਗੇ ਹੈ ਨਾ, ਅਤੇ ਨਹੀਂ ਤਾਂ ਫਿਰ ਭੈੜਾ ਲੱਗਣਾ ਹੈ ਨਾ। ਜੇ ਆਪਾਂ ਸਟਿਚ ਵੀ ਲਾਤੀ ਤਾਂ ਵੀ ਭੈੜਾ ਲੱਗਣਾ। ਤਾਂ ਤਰਪਾਈ ਤੁਸੀਂ ਕਿਸੇ ਦੀ ਹੈਲਪ ਨਾਲ ਵੀ ਕਰਵਾ ਸਕਦੇ ਹੋ, ਕਿਉਂਕਿ ਬਹੁਤ ਜ਼ਿਆਦਾ ਹੈ ਨਾ ਤਰਪਾਈ ਹੈ, ਹੌਲੀ ਹੌਲੀ ਕੀਤੀ ਜਾਊਗੀ। ਬਾਕੀ ਵੈਲਵਟ 'ਤੇ ਤਰਪਾਈ ਕਰਨੀ ਬਹੁਤ ਔਖੀ ਹੈਗੀ। ਅਤੇ ਚਲੋ ਜੀ, ਜੇਕਰ ਤੁਹਾਨੂੰ ਨਾ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਅਤੇ ਇੱਥੇ ਆਪਾਂ ਤਰਪਾਈ ਕਰ ਲਈ ਸੀਗੀ ਅਤੇ ਤੁਸੀਂ ਦੇਖ ਸਕਦੇ ਆਪਾਂ ਗੁੰਮ ਜਿਹੀ ਤਰਪਾਈ ਕਰੀ ਹੈ ਕਿ ਪਤਾ ਨਾ ਲੱਗੇ। ਇਸ ਤਰ੍ਹਾਂ ਦਾ ਆਪਣਾ ਜਿਹੜਾ ਵੈਲਵਟ ਦਾ ਸ਼ਾਲ ਸੀਗਾ ਉਹ ਬਣ ਕੇ ਰੈਡੀ ਹੋਇਆਗਾ। ਬਹੁਤ ਸੋਹਣਾ ਸ਼ਾਲ ਬਣਿਆ ਸੀਗਾ। ਬਾਕੀ ਹੈ ਨਾ ਕਲਰ ਚੋਇਸ ਅਲੱਗ-ਅਲੱਗ ਹੁੰਦੀ ਹੈ ਸਾਰਿਆਂ ਦੀ ਹੈ ਨਾ, ਅਤੇ ਕਿਸੇ ਨੂੰ ਕੋਈ ਕਲਰ ਪਸੰਦ ਹੁੰਦਾ, ਕਿਸੇ ਨੂੰ ਕੋਈ। ਤੁਸੀਂ ਇੱਕ ਰੰਗ ਦਾ ਵੀ ਬਣਾ ਸਕਦੇ ਹੋਗੇ ਹੈ ਨਾ, ਅਤੇ ਸੇਮ ਕਲਰ ਦੀ ਲੈਸ ਵੀ ਲਗਾ ਸਕਦੇ ਹੋ ਜਾਂ ਤੁਸੀਂ ਸਿਰਫ ਗੋਲਡਨ ਵੀ ਲਗਾ ਸਕਦੇ ਹੋਗੇ, ਠੀਕ ਹੈ ਜੀ। ਅਤੇ ਇੱਥੇ ਆਪਾਂ ਲਟਕਣ ਲਗਾ ਲਏ ਸੀਗੇ। ਲਟਕਣ ਵੀ ਆਪਾਂ ਜਿਹੜਾ ਬਨਾਰਸੀ ਕੱਪੜਾ ਲਿਆ ਸੀ ਉਹਦੇ ਨਾਲ ਹੀ ਰੈਡੀ ਕੀਤੇ ਸੀ। ਲਟਕਣ ਦੀ ਵੀਡੀਓ ਕਦੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਸ ਤਰ੍ਹਾਂ ਆਪਾਂ ਲਟਕਣ ਬਣਾਉਂਦੇ ਆਂਗੇ। ਅਤੇ ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੇ ਲੱਗ ਰਹੇ ਸੀਗੇ। ਉੱਤੇ ਆਪਾਂ ਮਿਰਰ ਲਗਾ ਦਿੱਤੇ ਸੀਗੇ ਇਹਨਾਂ ਦੇ। ਤੇ ਚਲੋ ਜੀ, ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਪਲੀਜ਼ ਇੱਕ ਵਾਰ ਫਿਰ ਤੋਂ ਕਹਿੰਦੀ ਹਾਂ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰ ਦੇਣਾ ਸੋਹਣਾ ਜਿਹਾ ਵੀਡੀਓ ਕਿੱਦਾਂ ਦੀ ਲੱਗੀ। ਤੇ ਇੱਦਾਂ ਹੀ ਫੈਸ਼ਨ ਬਿਊਟੀ ਦੇ ਰਿਲੇਟਡ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਜੇਕਰ ਨਿਊ ਆਏ ਹੋ ਮੇਰੇ ਚੈਨਲ ਤੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਚਲੋ ਜੀ, ਹੁਣ ਮਿਲਾਂਗੇ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ।